ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਈ ਦੇ ਪਿੰਡ ਸਗਰਾਣੇ ਬਾਜੀ ਸੀ ਕਬੂਤਰਬਾਜੀ ਦੀ। ਬਹੁਤ ਵਧੀਆ ਲੱਗਿਆ ਮਨ ਨੂੰ ਦੇਖ ਕੇ ਯਾਰ ਨਹੀਂ ਤਾਂ ਬਾਜੀ ਤੇ ਜਿੱਥੇ ਆਪਾਂ ਕਰਾਉਂਦੇ ਹਾਂ, ਅਗਲਾ ਬਾਹਰ ਚ ਨਹੀਂ ਖੜਨ ਦਿੰਦਾ ਤੇ ਬਾਈ ਦੇ ਘਰੇ ਆ ਦਿਖਾ ਸਾਰਾ ਜੱਜ ਸਿਸਟਮ।
ਆ ਵੇ ਬਾਈ ਗੋਰੇ ਗੋਰੇ ਵਰਗੇ ਵਧੀਆ ਪਏ ਆ ਸਾਰੇ।
ਸਾਰੇ ਸਾਰੇ ਵਧੀਆ ਪਿਆ ਸਿਸਟਮ ਵੀ ਕੋਈ ਕਿਸੇ ਕਿਸਮ ਦਾ ਕੋਈ ਫਰਕ ਨਹੀਂ। ਤੇ ਬਾਈ ਦੱਸ ਮਾਹੌਲ ਸਾਰਾ।
ਆ ਵੇ ਬਾਈ ਦੇ ਸਾਰੇ ਘਰੇ ਪਏ ਆ।
ਬਾਈ ਮਾਹੌਲ ਬਾਜੀ ਦਾ ਵਧੀਆ ਬਾ ਕਬੂਤਰਾਂ ਵਾਲੇ ਆਪਾਂ ਸਾਰੇ ਮਿਲ ਕੇ ਰਵਾਂਗੇ ਫੇਰ ਹੀ ਵਧੀਆ। ਕੋਈ ਬੰਦਾ ਰੌਲਾ ਰੱਪਾ ਨਾ ਪਾਵੇ ਖਾਣ ਪੀਣ ਨੂੰ ਵਧੀਆ ਚੀਜ਼ ਮਿਲੀ ਹੈ।
ਹਾਂ।
ਸਹੀ ਗੱਲ ਹੈ ਨਾ ਆਪਦਾ ਛਾਵੇਂ ਬਹਿਣਾ ਅੰਦਰ ਬਹਿਣਾ ਅੰਦਰ ਬਹੋ ਬਾਹਰ ਬਹਿਣਾ ਬਾਹਰ ਬਹਿ ਜਾਓ ਕਿਤੇ ਬਹਿ ਜਾਓ ਚਾਹ ਪਾਣੀ ਸਾਰਾ ਕੁਝ ਵਧੀਆ ਮਿਲੂਗਾ। ਬਸ ਏਕਤਾ ਬਣਾ ਕੇ ਰੱਖੋ ਰੌਲੇ ਤੋਂ ਬਚ ਕੇ ਰੱਖੋ ਮੇਰੇ ਕੋਈ ਬੰਦਾ ਜੇ ਬਹਿ ਗਿਆ ਤਾਂ ਮੰਨੋ ਉਹਨੂੰ ਵੀ ਬਹਿ ਗਿਆ ਕਿਉਂਕਿ ਜਿਹੜਾ ਕਾਪੀ ਵਾਲਾ ਸਾਰੀ ਦੁਪਹਿਰਾ ਮੱਚਦਾ ਉਹ ਪਹਿਲਾਂ ਨਹੀਂ ਕਰਦਾ ਤੁਹਾਡਾ।
ਏਕਤਾ ਬਣਾ ਕੇ ਰੱਖੋ। ਹਾਂ। ਹੂੰ। ਹੂੰ।
ਜੇ ਬੈਠਾ ਤਾਂ ਫੇਰ ਹੀ ਕਰਦਾ।
ਹੂੰ।
ਪਹਿਲਾਂ ਹਾਰ ਨੂੰ ਜਿੱਤ ਕੇ ਚੱਲੋ ਫੇਰ ਜਿੱਤ ਬਾਅਦ ਚ।
ਨਾਂ ਕੀ ਹੈ ਬਾਈ ਤੁਹਾਡਾ?
ਮੇਰਾ ਨਾਂ ਗੱਗੂ ਗਾ।
ਮੈਂ ਕਹਿੰਦਾ ਯਾਰ ਦਿਲ ਦਾ ਪੂਰਾ ਦਰਿਆ ਬੰਦਾ ਯਾਰ। ਮੈਂ ਕਹਿੰਦਾ ਚਾਹ ਪਾਣੀ ਰੋਟੀ ਮੈਂ ਕਹਿੰਦਾ ਸਾਰਿਆਂ ਨੂੰ ਬਾਈ ਨੇ ਆਪ ਸੇਵਾ ਕੀਤੀ ਆ। ਆਪਾਂ ਮੰਨਦੇ ਆ ਯਾਰ ਵੀ ਵੀ ਬਾਕੀ ਇਹ ਜਿਹੇ ਬੰਦੇ ਵੀ ਇਨਸਾਨੀਅਤ ਹੈਗੀ ਆ ਤੇ ਮੈਂ ਹਾਂ ਹਾਂ ਹਾਂ।
ਨਹੀਂ ਬਈ ਆਪਾਂ ਸੱਚੀ ਗੱਲ ਆਖਣੀ ਅਗਲੇ ਦੇ ਮੂੰਹ ਤੇ ਅਗਲੇ ਨੂੰ ਗੁੱਸਾ ਲੱਗੂਗਾ 2 ਮਿੰਟ ਲੱਗੂਗਾ 10 ਮਿੰਟ ਲੱਗੂਗਾ।
ਸਹੀ ਆ।
ਮਗਰੋਂ ਅਗਲਾ ਯਾਦ ਕਰੇ ਵੀ ਵਾਕਈ ਗੱਲ ਆਖੀ ਬੰਦੇ ਨੇ।
ਹਾਂ। ਮੈਂ ਕਿਹਾ ਜਿਵੇਂ ਰਿਸ਼ਤੇਦਾਰੀ ਦੇ ਵਿੱਚ ਆਏ ਹੁੰਦੇ ਆ ਨਾ ਆਪਾਂ ਐਂ ਲੱਗਦਾ ਸਿਸਟਮ ਆਏ ਨਹੀਂ ਵੀ ਕਿਤੇ ਆਪਾਂ ਬਗਾਨੇ ਥਾਂ ਤੇ ਆਏ ਐਂ ਜਿਵੇਂ ਆਪਾਂ ਰਿਸ਼ਤੇਦਾਰੀ ਚ ਆਏ ਹੁੰਦੇ ਐਂ ਸਾਰੇ ਤੁਰੇ ਫਿਰਦੇ ਆ। ਮਾਤਾ ਸਾਰੇ ਵਧੀਆ ਇੱਜ਼ਤ ਮਾਣ ਕਰੀ ਜਾਂਦੇ ਪਰਿਵਾਰ ਵੀ।
ਯਾਰ ਭਾਈ ਆਪਾਂ ਸਾਰੇ ਹੀ ਧੀਆਂ ਭੈਣਾਂ ਵਾਲੇ ਹੁੰਨੇ ਕੋਈ ਐਡਾ ਬੇਇੱਜ਼ਤ ਕੋਈ ਨਹੀਂ ਤੁਰਿਆ ਫਿਰਦਾ।
ਹਾਂ। ਸਹੀ ਹੈ ਸਹੀ ਹੈ ਸਹੀ ਹੈ।
ਕੋਈ ਸੌ ਚੋਂ ਇੱਕ ਬੰਦਾ ਤਾਂ 90 99 ਨੂੰ ਖਰਾਬ ਕਰ ਦਿੰਦਾ ਕਈ ਵਾਰੀ।
ਹੂੰ ਹੂੰ।
ਹਾਂ।
ਹੂੰ ਹੂੰ।
ਸਾਰਿਆਂ ਦੇ ਸਾਰਿਆਂ ਦੀ ਧੀਆਂ ਭੈਣਾਂ ਹੁੰਦੀਆਂ।
ਸਹੀ ਹੈ ਸਹੀ ਹੈ ਸਹੀ ਹੈ।
ਜੇ ਮੈਂ ਆਖਦਾ ਵੀ ਮੇਰੇ ਧੀਆਂ ਭੈਣਾਂ ਜਾਂ ਮੇਰਾ ਟੱਬਰ ਆ ਵੀ ਬਾਹਲੀਆਂ ਚੰਗਾ ਮੇਰੇ ਤੋਂ ਵੀ ਜ਼ਿਆਦਾ ਹੀ ਸੋਹਣੀਆਂ ਪਈਆਂ ਅਗਲਿਆਂ ਦੀਆਂ। ਇਹ ਤਾਂ ਵਹਿਮ ਹੈ ਇੱਕ ਬਈ ਆਪਣਾ ਕੋਈ ਬੋਕਣੀ ਲਾ ਲੈਂਦਾ ਕਿਸੇ ਦਾ।
ਸਹੀ ਗੱਲ ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ ਸਹੀ ਹੈ।
ਸਹੀ ਗੱਲ ਹੈ।
ਹਾਂ ਤੇ ਬਾਕੀ ਅ, ਸ਼ਾਮ ਨੂੰ ਅਪਡੇਟ ਦਵਾਂਗੇ। ਬਾਕੀ ਬਾਈ ਦੇ ਘਰੇ ਆ ਕੇ ਬਹੁਤ ਵਧੀਆ ਲੱਗਿਆ ਮਿਲ ਕੇ।
ਹਾਂ।
ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।